ਸਪਾਰਟਿੰਗ ਪੁਲਰ ਵਰਕਰ ਆਮ ਆਦਮੀ ਪਾਰਟੀ ਤੇ ਕੀ ਮਾਮਲਾ ਕੀ ਹੈ ਜਿਹੜਾ ਨੌਜਵਾਨ ਦਾ ਕਤਲ ਹੋਇਆ ਜੀ ਮਾਮਲਾ ਜੀ ਇਹ ਅਸਲ ਦੇ ਵਿੱਚ ਰੋਜ਼ ਦੁਕਾਨ ਦੇ ਨਾਲ ਕੋਲ ਲੰਘਦਾ ਸੀਗਾ ਇਹਦੀ ਦੁਕਾਨ ਸੀ ਕਿਉਂ ਛੋਟੀ ਜੀ ਤੇ ਉਥੋਂ ਲੰਘਦਾ ਸੀਗਾ ਤੇ ਉਥੇ ਸਿਗਰਟ ਪੀਂਦਿਆ ਸੀਗਾ ਇਹਨੇ ਕੋਈ ਪਾਸੇ ਹੋ ਕੇ ਪੀਲਾ ਤੋਂ ਮੰਨਿਆ ਨਹੀਂ ਉਹਨੇ ਕੋਈ ਗੱਲ ਕੱਢਦੀ ਤੇ ਉਹਦੇ ਤੈਹ ਚਾ ਕੇ ਤੇ ਇਹਨੇ ਗੁੱਸੇ ਜਾ ਕੇ ਤੇ ਜਿਹੜਾ ਉਹਦੇ ਕਿਰਪਾਨ ਮਾਰਦੀ ਤੇ ਲਗਭਗ ਉਹਦਾ ਕਤਲ ਹੋ ਗਿਆ ਮਾੜਾ ਹੈ ਜੀ ਬਹੁਤ ਜ਼ਿਆਦਾ ਤੇ ਬਾਕੀ ਦੋਸ਼ੀ ਜਿਹੜਾ ਉਹ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਹੈ ਜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਪੁਲਿਸ ਵੱਲੋਂ ਵੀ ਇਸ ਤੇ ਸਖਤ ਤੋਂ ਸਖਤ ਜਿਹੜੀ ਕਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਤਾ ਕਰਨ ਕੀ ਹੈ ਜੀ ਕਿਸੇ ਦਾ ਬੱਚਾ ਮਾਰ ਦੇਣਾ ਕੋ ਚੰਗੀ ਗੱਲ ਨਹੀਂ ਜੇ ਗਾਲ ਕੱਢੀ ਸੀ ਉਹਦਾ ਬਹਿ ਕੇ ਵੀ ਕੋਈ ਪੰਚਾਇਤ ਦੇ ਵਿੱਚ ਵੀ ਨਿਆ ਹੋ ਸਕਦਾ ਸੀਗਾ ਤੇ ਸਰਕਾਰ ਇਹਨਾਂ ਦੇ ਨਾਲ ਖੜੀ ਹੈ ਜੀ ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਸੈਂਸ ਭਰਾ ਇਹ ਜਿਹੜੀ ਮੌਤ ਹੋਈ ਹੈ ਕੀ ਲੱਗਦਾ ਤੁਹਾਡਾ ਇਹ ਸਾਡਾ ਭਾਂਡਾ ਲੱਗਦਾ ਜੀ ਇੱਥੇ ਆਏ ਆਪਦੇ ਨਾਨਕੇ ਪਿੰਡ ਰਹਿੰਦੇ ਸੀ ਕੀ ਨਾਂ ਕੀ ਇਹਦਾ ਸਫਰਾਜ ਸਿੰਘ ਆ ਤੇ ਕੀ ਗੱਲ ਕੀ ਹੋਈ ਇਹਨਾਂ ਦੀ ਇਹਨਾਂ ਦੀ ਗੱਲ ਤੇ ਕੋਈ ਕੱਲ ਮਾੜੀ ਮੋੜ ਤੋਂ ਗੱਲਬਾਤ ਹੋਈ ਸੀ ਉਹਦਾ ਕਾਰਨ ਹੀ ਕੋਈ ਉਹਨੇ ਭਾਵੇਂ ਦਿਲ ਤੋਂ ਗੁੱਸਾ ਰੱਖ ਛੱਡਿਆ ਕੋਈ ਮਾੜੀ ਮੋੜ ਹੋਈ ਚਲੋ ਕਿਸੇ ਨੂੰ ਦੱਸ ਦੱਸਿਆ ਕਿਸੇ ਨੂੰ ਕੋਈ ਗੱਲ ਨਹੀਂ ਕੀਤੀ ਤੇ ਅੱਜ ਸਵੇਰੇ ਉਹ ਆਪਦਾ ਉਹਨੇ ਕੰਮ ਤੇ ਜਾਣਾ ਸੀ ਉਹ ਦੁਕਾਨ ਤੋਂ ਕੋਈ ਲੈਣ ਆਇਆ ਤੇ ਉਹਨਾਂ ਨੇ ਰਸਤੇ 'ਤੇ ਕੋਈ ਤਲਵਾਰ ਲੈ ਕੇ ਖਲੋਤਾ ਹੈਗਾ ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਤੇ ਬਿਸਮੱਲਾ ਤੇ ਬਾਤ ਕਰ ਤੀ ਆ ਗਈ ਜਿਹਨੇ ਮਾਰਿਆ ਉਹਦਾ ਨਾਮ ਸਵਤੈਨ ਸਿੰਘ ਚੰਨਾਹ ਦੇ ਉਹਨੋਂ ਤਾਂ ਤੇ ਕੀ ਇਹ ਕੀ ਕੀ ਬੀੜੀ ਬਿਊੜੀ ਪੀਣ ਤੋਂ ਹੋਇਆ ਬੀੜੀ ਪੀਣ ਤੋਂ ਕੋਈ ਗੱਲ ਗੱਲਬਾਤ ਹੋਈ ਆ ਕੋਈ ਮੱਲਾ ਬੀੜੀ ਦਾ ਦੇਵੇ ਵੈਸੇ ਮੁੱਦਾ ਬਣਾਇਆ ਇਹਦਾ ਬੀੜੀ ਦੀ ਕੋਈ ਗੱਲ ਨਹੀਂ ਰਾਜੀ ਗੱਲ ਉਹਨਾਂ ਦੀ ਕੋਈ ਵੈਸੇ ਇੱਥੇ ਬੈਠਿਆ ਕੋਈ ਗੱਲਬਾਤ ਹੋਈ ਜਿਵੇਂ ਮੱਲਾ ਬ੍ਰਾਮ ਬੈਠਿਆ ਕੋਈ ਗੱਲਚਰਚਾ ਕੀਤੀ ਉਹਦੇ ਵਿੱਚ ਕੋਈ ਵਹਿ ਬਾਜੀ ਹੋ ਗਈ ਸੁਣ ਕੇ ਮੰਗ ਕਰਦੇ ਮੰਗਦੇ ਇਹੋ ਹੀ ਆ ਵੀ ਜੋ ਚਲੋ ਇਹ ਇਹ ਤੇ ਬੰਦਾ ਗਿਆ ਵਾ ਉਨੋਂ ਉਨੋਂ سزا ਵੱਧ-ਵੱਧ ਮਿਲਣੀ ਚਾਹੀਦੀ ਆ। ਉਹਦਾ ਹੀ ਆ ਉਹਦਾ ਨਾਂ ਕੀ ਹੈ ਜੀ? ਹੋਰਾਂ ਨਾਂ ਸਿੱਧਾ ਨਾਂ ਸਗਰਾ ਸਿੰਘ ਉਦ ਤਰਾ ਕਾਰੋਂ ਕਹਿੰਦੇ ਨੇ। ਤੇ ਉਹਦਾ ਨਾਂ ਕੀ ਹੈ? ਸਰਦਾਰ ਮਰੀਕ ਸਿੰਘ। ਤੇ ਕੀ ਗੱਲ ਕੀ ਹੋਈ ਹੈ? ਗੱਲ ਦੁੱਧ ਲੈਣ ਆਇਆ ਇਹਦੇ ਉਹਨੇ ਪਲਾਨ ਬਣਾਇਆ ਕਿਰਪਾਨ ਲੈ ਕੇ ਖੜਾ ਆਇਆ ਤੇ ਨਿਕਲ ਗਿਆ ਸਾਰੀ ਕਿਰਪਾਨ ਮਾਰਤੀ। ਕਿ ਕਿੰਨੇ ਮਾਰੀ ਕਿੰਨੇ ਆ? ਆਹ ਤਰਨਜੀਤ ਨੇ। ਕਾਹ ਤੋਂ ਮਾਰੀਗਾ ਤੋਂ ਕੀ ਗੱਲ ਕੀ ਹੈ? ਰਾਣੀ ਇਹਿੰਦਾ ਬੀੜੀ ਬੂੜੀ ਤੋਂ ਪੀਣਾ ਨੂੰ ਐ ਬੀੜੀ ਪੀਨ ਤੋਂ ਹਾਂਜੀ ਹਾਂਜੀ ਅੱਛਾ ਏ ਤੇ ਹੁਣ ਕੀ ਆਈ ਏ ਪੁਲਿਸ ਕਿੰਨੇ ਚਿਰ ਬਾਦਈ ਪੁਲਿਸ ਤੇ ਪੁਲਿਸ 2 ਘੰਟੇ ਬਾਦੋਂ 2 ਘੰਟੇ ਅੱਛਾ ਤੂੰ ਹੁਣ ਲੈ ਕੇ ਚੱਲੇ ਹਾਂਜੀ ਹਾਂਜੀ ਕੀ ਮੰਗ ਕੀ ਕਰਦੇ ਪੁਲਿਸ ਤੋਂ ਨਹੀਂ ਐ ਇਨਸਾਫ ਹੀ ਚਾਹੀਦਾ ਸਵਾਦ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਐਡੇ ਨੌਜਵਾਨ ਦੀ ਮੌਤ ਹੋਈ ਤਾਂ ਡਾ ਕੀ ਲੱਗਦਾ ਏ ਤੇ ਕੀ ਨਾਂ ਕੀ ਸੀ ਮੁੰਡੇ ਦਾ ਨਾ ਨਾ ਅੱਛਾ ਕਰੂ ਕਰੂ ਤੇ ਕੀ ਗੱਲ ਕੀ ਹੋਈ ਹੈ ਜੀ ਕੋਈ ਵੀ ਨਹੀਂ ਦੁੱਧ ਲੈਣ ਆਇਆ ਉਹ ਘਾਟੋ ਕਿਰਪਾਨ ਲੈ ਕੇ ਘੁਟਾ ਆਇਆ ਸੀ ਕੌਣ ਸੀ ਉਹ ਐਕਟਿੰਗ ਮੁੰਨੇ ਮਾਰਿਆ ਨਾ ਕੀ ਇਹਦਾ ਪਤਾ ਕੀ ਨਾਮ ਚੰਨਾ ਚੰਨਾ ਅੱਛਾ ਹੈ ਉਹਨੇ ਇੱਕ ਦੁੱਧ ਲੈ ਕੇ ਚੱਲਿਆ ਉਹ ਪਰਲੇ ਅਗਲੇ ਮੈਨੂੰ ਕਿਰਪਾਨ ਲੈ ਕੇ ਦੇ ਨੀ ਕਾਰਨ ਕੀ ਹੋਇਆ ਕਰ ਤੋ ਮਾਰਿਆ ਕਰ ਕੋਈ ਗੱਲ ਨਹੀਂ ਕੋਈ ਲੜਾਈ ਭਾਈ ਉਹ ਇਹ ਲੱਗੋ ਫੈਸਲਾ ਕਰ ਸਕਦੇ ਆ ਅੱਛਾ ਤੇ ਕਾਰਨ ਕੋਈ ਵੀ ਨਹੀਂ ਉਤਨੇ ਨਜਾਇਜ਼ ਹੀ ਹੁੰਨ ਲੱਗ ਜਾਂਦੇ ਆ ਮਹਲੇ ਕੇ ਸਖਾਜ ਸਿੰਘ ਉਰਫ ਕਰੋ ਪੁੱਤਰ ਮਰੀ ਸਿੰਘ ਵਾਸੀ ਪੱਤੀ ਮਲੀਆ ਸਹਰਾ ਦਾ ਮਰਡਰ ਹੋਇਆ ਇਹਦੀ ਉਮਰ 83 ਸਾਲ ਦੀ ਜਿਹਨੇ ਮਾਰਿਆ ਉਹਦਾ ਨਾਮ ਹੈ ਸਚੇਨ ਸਿੰਘ ਪੁੱਤਰ ਮਿੰਦਰ ਸਿੰਘ ਇਹ ਵੀ ਉਥੋਂ ਦੇ ਰਹਿਣ ਵਾਲਾ ਹੈ ਉਹ ਬੀੜੀ ਪੀਦੇ ਕਾਨੂੰਨਿਕ ਰੋਕਿਆ ਨਾ ਤੇ ਉਹਨੇ ਇੱਕ ਕਾਲੀ ਕੋਚੀ ਦੇ ਦੇ ਉਹਨੇ ਆਪਜੀ ਜਿਹੜੀ ਇੱਕ ਕਪਾਨ ਕੰਦ ਨੂੰ ਚਾਤੀ ਮਾਰ ਕੇ ਕਤਲ ਕਰਤਾ ਤੇ ਬੰਦਾ ਹੀ ਫੜ ਲਿਆ ਸੀ ਮੋਕੇ ਤੇ ਤੇ ਕਪਾਨੇ ਬਲੰਕ ਕਰਦੀ ਹੈ ਕਿ ਉਹਦੇ ਪਰਿਵਾਰ ਦੇ ਮੈਂਬਰ ਦਾ ਬਿਆਨ ਲੈ ਕੇ ਇਹ ਗਰੀ ਕਾਰਵਾਈ ਹੁੰਦੀ ਹੈ